ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਤੇ ਟ੍ਰੈਂਡਿੰਗ ਸੂਟਸ। ਇਹ ਵਾਲੇ ਸੂਟਸ ਆਪਣੇ ਕੋਲ ਸਟਿਚ ਵੀ ਹੋ ਰਹੇ ਆ ਜੀ। ਕਾਫੀ ਆਰਡਰਸ ਆਪਾਂ ਬੁੱਕ ਕਰ ਲਏ ਸੀ, ਤਾਂ ਹੁਣ ਆਪਾਂ ਤੁਹਾਡੇ ਲਈ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਤੁਹਾਨੂੰ ਵੀ ਜੋ ਕਲਰ ਪਸੰਦ ਆਉਂਦਾ, ਤੁਸੀਂ ਉਹੀ ਕਲਰ ਆਪਣੇ ਲਈ ਪਰਚੇਜ਼ ਕਰ ਸਕਦੇ ਹੋ। ਡਿਜ਼ਾਈਨ ਸੇਮ ਰਹੇਗਾ ਜੀ, ਕਲਰਸ ਹੈਗੇ ਨੇ ਜਿਹੜੇ ਇਹਨਾਂ ਦੇ ਡਿਫਰੈਂਟ ਰਹਿਣਗੇ। ਹਾਂਜੀ, ਜਿਹੜਾ ਫਰਸਟ ਕਲਰ ਹੈ ਇਹ ਵਾਲਾ ਹੈਗਾ ਜੀ ਰਾਣੀ ਸ਼ੇਡ ਦੇ ਉੱਪਰ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਸਾਟਨ ਔਰਗੈਂਜ਼ਾ ਦਾ ਸਟੱਫ ਰਹੇਗਾ ਜੀ, ਸ਼ਰਟ ਵੀ, ਬਾਟਮ we and ਦੁਪੱਟਾ ਵੀ, ਠੀਕ ਹੈ। ਸਾਰਾ ਸੂਟ ਹੈ ਜਿਹੜਾ ਸਾਟਨ ਔਰਗੈਂਜ਼ਾ ਦਾ ਰਹੇਗਾ, ਬਿਲਕੁਲ ਸੌਫਟ ਸਟੱਫ ਹੈ। ਇਸ ਤਰ੍ਹਾਂ ਦੇ ਨਾਲ ਇਸ ਦੀ ਸ਼ਰਟ ਬਣੀ ਹੋਈ ਹੈ। ਇਹ ਵਾਲੀ ਪ੍ਰਿੰਟਿੰਗ ਤੁਹਾਡੀ ਸ਼ਰਟ ਦੀ ਰਹੇਗੀ ਜੀ। ਦੁਪੱਟਾ ਇਸ ਦਾ ਬਹੁਤ ਸੋਹਣਾ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ, ਫੋਰ ਸਾਈਡ ਪ੍ਰਿੰਟ ਹੈ ਬਹੁਤ ਸੋਹਣਾ। ਤੇ ਸਭ ਤੋਂ ਖਾਸ ਹੈ ਜੀ ਇਸ ਦੀ ਬਾਟਮ, ਇਸ ਤਰ੍ਹਾਂ ਦੇ ਨਾਲ ਬਾਟਮ ਬਣੀ ਹੋਈ ਹੈ। ਹੁਣ ਆਪਾਂ ਤੁਹਾਨੂੰ ਇਸ ਦੇ ਕਲਰਸ ਦਿਖਾਉਣੇ ਆ। ਹਾਂਜੀ, ਸੈਕਿੰਡ ਇਹ ਵਾਲਾ ਯੈਲੋ ਕਲਰ ਹੈ। ਯੈਲੋ ਕਲਰ ਹੈ ਨਾ ਜਿਹੜਾ, ਇਹ ਵੀ ਬਹੁਤ ਪਿਆਰਾ ਕਲਰ ਹੈ, ਠੀਕ ਹੈ। ਇਹ ਵੀ ਆਪਣਾ ਸੂਟ ਸਟਿਚ ਹੋ ਰਿਹਾ ਇਸ ਤਰ੍ਹਾਂ ਦੇ ਨਾਲ। ਇਹਨਾਂ ਦੀਆਂ ਕਾਫੀ ਬੁਕਿੰਗ ਸਾਡੇ ਕੋਲ ਹੋ ਚੁੱਕੀਆਂ ਜੀ, ਤਾਂ ਤੁਸੀਂ ਇਹਨਾਂ ਸੂਟਸ ਤੋਂ ਰਹਿ ਨਾ ਜਾਇਓ, ਤਾਂ ਆਪਣੇ ਨਾਲ ਦੀ ਨਾਲ ਤੁਸੀਂ ਆਰਡਰਸ ਹੈਗੇ ਨੇ ਜਿਹੜੇ ਸਾਡੇ ਨਾਲ ਬੁੱਕ ਕਰਵਾ ਸਕਦੇ ਹੋ। ਦੁਪੱਟੇ ਸਭ ਦੇ ਸੇਮ ਹੀ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਰਹੇਗਾ, ਉਸ ਤੋਂ ਤੁਸੀਂ ਬੇਫਿਕਰ ਹੋ ਕੇ ਇਸ ਨੂੰ ਪਰਚੇਜ਼ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ, ਇਸ ਦੇ ਵਿੱਚ ਬਾਟਮ ਦਾ ਵੀ ਸੇਮ ਹੀ ਪ੍ਰਿੰਟ ਰਹੇਗਾ, ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਰਹੇਗਾ, ਜਸਟ ਕਲਰ ਦਾ ਡਿਫਰੈਂਸ ਹੋਣਾ, ਠੀਕ ਹੈ ਜੀ। ਇਸ ਲਈ ਆਪਾਂ ਤੁਹਾਨੂੰ ਇੱਕ ਸੂਟ ਹੈ ਜਿਹੜਾ ਓਪਨ ਕਰਕੇ ਦਿਖਾ ਦਿੱਤਾ। ਤੇ ਇਸ ਤਰ੍ਹਾਂ ਦੇ ਨਾਲ ਇਸ ਦਾ ਫੋਰ ਸਾਈਡ ਦੁਪੱਟਾ ਰਹੇਗਾ। ਹਾਂਜੀ, ਇੱਕ ਇਹ ਵਾਲਾ ਇਸ ਦੇ ਵਿੱਚ ਬਲੈਕ ਕਲਰ ਹੈ, ਇਹ ਵੀ ਬਹੁਤ ਸੋਹਣਾ ਹੈ। ਇਸ ਤਰ੍ਹਾਂ ਦੇ ਨਾਲ ਸ਼ਰਟ ਰਹੇਗੀ ਤੁਹਾਡੀ ਤੇ ਇਹ ਵਾਲੀ ਬਾਟਮ ਰਹੇਗੀ, ਠੀਕ ਹੈ ਜੀ। ਇੱਕ ਇਸ ਦੇ ਵਿੱਚ ਹੈਗਾ ਫਰੋਜ਼ੀ ਕਲਰ, ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਹਾਂਜੀ, ਇਹ ਬਿਲਕੁਲ ਲਾਈਟ ਜਿਹਾ ਫਰੋਜ਼ੀ ਕਲਰ ਹੈ, ਇਸ ਤਰ੍ਹਾਂ ਦੇ ਨਾਲ ਸ਼ਰਟ ਰਹੇਗੀ, ਇਹ ਤੁਹਾਡੀ ਬਾਟਮ ਰਹੇਗੀ ਤੇ ਇਹ ਤੁਹਾਡਾ ਫੋਰ ਸਾਈਡ ਦੁਪੱਟਾ ਰਹੇਗਾ ਇਸ ਤਰ੍ਹਾਂ ਦੇ ਨਾਲ। ਹਾਂਜੀ, ਇੱਕ ਇਹ ਵਾਲਾ ਕੰਕਰੀਟ ਸ਼ੇਡ ਹੈ, ਇਹ ਵੀ ਬਹੁਤ ਜ਼ਿਆਦਾ ਪਿਆਰਾ ਸ਼ੇਡ ਹੈ। ਕਲਰਸ ਇਸ ਦੇ ਸਾਰੇ ਸੋਹਣੇ ਆ ਜੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਪਰਚੇਜ਼ ਕਰ ਸਕਦੇ ਹੋ। ਇਹ ਤੁਹਾਡੀ ਬਾਟਮ ਰਹੇਗੀ ਐਂਡ ਇਹ ਤੁਹਾਡਾ ਦੁਪੱਟਾ ਰਹੇਗਾ ਇਸ ਤਰ੍ਹਾਂ ਦੇ ਨਾਲ। ਸੈਂਟਰ ਸਾਰਾ ਖਾਲੀ ਰਹੇਗਾ, ਸਾਰੀਆਂ ਸਾਈਡਸ ਦੇ ਉੱਪਰ, ਫੋਰ ਸਾਈਡਸ ਦੇ ਉੱਪਰ ਪ੍ਰਿੰਟਿੰਗ ਹੈ ਜਿਹੜੀ ਉਹ ਬਣੀ ਹੋਈ ਹੈ ਜੀ। ਨੈਕਸਟ ਇਹ ਵਾਲਾ ਆਫ ਵਾਈਟ ਕਲਰ, ਠੀਕ ਹੈ ਜੀ, ਲਾਸਟ ਕਲਰ ਹੈ ਇਸ ਦਾ ਆਫ ਵਾਈਟ, ਇਸ ਤਰ੍ਹਾਂ ਦੇ ਨਾਲ।
ਇਹ ਇਸ ਦੀ ਬਾਟਮ ਰਹੇਗੀ ਜੀ। ਇਹ ਵਾਲਾ ਇਸ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਤੁਸੀਂ ਆਪਣੇ ਲਈ ਪਰਚੇਸ ਕਰ ਸਕਦੇ ਹੋ। ਆਪਾਂ ਤੁਹਾਨੂੰ ਫੇਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ, ਤੇ ਬਹੁਤ ਜਲਦੀ ਆਪਾਂ ਤੁਹਾਡੇ ਲਈ ਸਟਾਕ ਕਲੀਅਰੈਂਸ ਸੇਲ ਲੈ ਕੇ ਆ ਰਹੇ ਹਾਂ। ਸੋ ਤੁਸੀਂ ਚੈਨਲ ਦੇ ਉੱਪਰ ਬਣੇ ਰਹਿਣਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੋਸਟ ਪ੍ਰੋਬੇਬਲੀ ਅਸੀਂ ਜੁਲਾਈ ਦੇ ਵਿੱਚ ਵਿੱਚ ਤੁਹਾਡੇ ਲਈ ਇਹ ਵਾਲੀ ਸੇਲ ਆ ਜਿਹੜੀ ਉਹ ਲੈ ਆਈਏ। ਠੀਕ ਹੈ ਜੀ, ਆਪਣਾ ਸਾਥ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣਾਈ ਰੱਖਣਾ। ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।